ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਇੱਕ ਵਾਰ ਫਿਰ ਤੋਂ ਪੰਜਾਬ ਦੇ ਕਿਸਾਨ ਦਿੱਲੀ ਦੇ ਵੱਲ ਕੂਚ ਕਰਨਗੇ। ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਦੱਸ ਦਈਏ ਕਿ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਣਗੇ ਪੰਜਾਬ ਦੇ ਕਿਸਾਨ। ਵੱਡਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਦੀ ਜਾਣਕਾਰੀ ਜਿਹੜੀ ਹੈ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਦਿੱਤੀ ਗਈ ਹੈ, ਜਿਨ੍ਹਾਂ ਨੇ ਕਿਹਾ ਕਿ ਬਾਬਾ ਨਾਨਕ ਦੇ ਤੇਰਾਂ ਤੇਰਾਂ ਨੂੰ ਦੇਖਦੇ ਹੋਏ ਤੇਰਾਂ ਤਰੀਕ ਦਾ ਐਲਾਨ ਕੀਤਾ ਗਿਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਵਿਚਾਰ ਚਰਚਾ ਕਰਨੀ ਆ। ਇੱਕ ਤਾਂ ਬੇਨਤੀ ਆ ਵੀ ਸਭ ਤੋਂ ਪਹਿਲੋਂ ਪੂਰੇ ਮਾਝੇ ਦਾ, ਦੁਆਬੇ ਦਾ, ਪੰਜਾਬੀਆਂ ਦਾ, ਆਪਣਿਆਂ ਸਾਰਿਆਂ ਵਰਕਰਾਂ ਦਾ, ਆਗੂ ਸਾਹਿਬਾਨਾਂ ਦਾ, ਮਾਤਾਵਾਂ ਭੈਣਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਇਸ ਕੜਾਕੇ ਦੀ ਠੰਡ ਵਿੱਚ ਦਿਨ ਰਾਤ, ਚਾਹੇ ਉਹ ਤਰਨਤਾਰਨ ਜ਼ਿਲ੍ਹਾ ਸੀ, ਚਾਹੇ ਉਹ ਗੁਰਦਾਸਪੁਰ ਸੀ, ਹੁਸ਼ਿਆਰਪੁਰ ਸੀ, ਔਰ ਜਿੰਨੀਆਂ ਵੀ ਸਾਡੀਆਂ ਦੇਸ਼ ਦੀਆਂ ਅਠਾਰਾਂ ਜਥੇਬੰਦੀਆਂ ਦੇ ਵਰਕਰ ਸੀਗੇ ਜਾਂ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਉਹਨਾਂ ਦੀਆਂ ਜਥੇਬੰਦੀਆਂ ਦੇ ਵਰਕਰ ਸੀਗੇ, ਉਹਨਾਂ ਸਾਰਿਆਂ ਨੇ ਪੂਰਾ ਜ਼ੋਰ ਲਾ ਕੇ ਇੱਥੇ ਮਿਹਨਤ ਕੀਤੀ ਆ ਤੇ ਉਹਨਾਂ ਦੇ ਮਿਹਨਤ ਸਦਕਾ ਇਹ ਲੱਖਾਂ ਦਾ ਇਕੱਠ ਜਿਹੜਾ ਕੱਲ ਜੰਡਿਆਲਾ ਗੁਰੂ ਹੜ੍ਹ ਆਇਆ ਸੀਗਾ, ਉਹ ਪੂਰੀ ਦੁਨੀਆ ਨੇ ਦੇਖਿਆ, ਲੋਕਾਂ ਨੇ ਦੇਖਿਆ ਹੈਗਾ। ਸੋ ਇਹਦੇ ਵਾਸਤੇ ਅਸੀਂ ਸਪੈਸ਼ਲ ਧੰਨਵਾਦੀ ਹਾਂ ਸਾਰੇ ਆਪਣੇ ਵਰਕਰਾਂ ਦਾ। ਔਰ ਅੱਗੇ ਇਹਦੋਂ ਵੱਧ ਜ਼ਰੂਰੀ ਕੰਮ ਸਾਡੇ ਸਾਹਮਣੇ ਆ। ਹੁਣ ਦੇਖੋ, ਜਿੰਨੀ ਦੇਰ ਤੱਕ ਦਿੱਲੀ ਮੋਰਚੇ ਦਾ, ਦਿੱਲੀ ਕੂਚ ਦਾ ਐਲਾਨ ਨਹੀਂ ਸੀ ਹੈਗਾ, ਸਾਡੇ ਸਾਹਮਣੇ ਟਾਰਗੇਟ ਜਾਂ ਨਿਸ਼ਾਨਾ ਕਲੀਅਰ ਨਹੀਂ ਸੀ ਹੈਗਾ। ਹੁਣ ਟਾਰਗੇਟ ਨਿਸ਼ਾਨਾ ਕਲੀਅਰ ਹੋ ਗਿਆ ਵਾ ਔਰ ਇਸ ਕਰਕੇ ਸਾਡੀ ਜ਼ਿੰਮੇਵਾਰੀ ਪਹਿਲੋਂ ਨਾਲੋਂ ਵੱਧ ਗਈ ਹੈਗੀ ਆ। ਸੋ ਦੂਸਰਾ ਜਿਹੜਾ ਐਲਾਨ ਆਪਾਂ ਕੀਤਾ ਵਾ, ਇਸ ਐਲਾਨ ਦੇ ਪੂਰੇ ਸੰਦਰਭ ਨੂੰ ਸਾਨੂੰ ਚਰਚਾ 'ਚ ਪੈਣਾ ਪਊਗਾ। ਦੇਖੋ, ਜਿਨ੍ਹਾਂ ਨਾਲ ਸਾਡੀ ਟੱਕਰ ਆ, ਜਿਨ੍ਹਾਂ ਦੇ ਖਿਲਾਫ ਅਸੀਂ ਸੰਘਰਸ਼ ਕਰਨ ਜਾ ਰਹੇ ਹਾਂ, ਉਹਨਾਂ ਬਾਰੇ ਸਹੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ।
ਦੇਖੋ, ਮੋਦੀ ਸਰਕਾਰ ਆ ਬੇਸ਼ੱਕ ਇਸ ਵੇਲੇ, ਸਰਕਾਰਾਂ ਸਰਮਾਏਦਾਰ ਕਾਰਪੋਰੇਟ ਘਰਾਣੇ ਬਣਾਉਂਦੇ ਆ ਔਰ ਦੁਨੀਆ ਦੀ ਜਿਹੜੀ ਕਾਰਪੋਰੇਟ ਲੌਬੀ ਆ ਉਹ ਉਹ ਲਗਭਗ ਆਪਣੇ ਹਿੱਤਾਂ ਵਾਲੇ ਪ੍ਰਧਾਨ ਮੰਤਰੀ ਪੂਰੀ ਦੁਨੀਆ ਵਿੱਚ ਲੈ ਕੇ ਆਉਂਦੀ ਆ। ਔਰ ਉਹਨਾਂ ਨੇ ਜਿਹੜੀਆਂ ਸੰਸਥਾਵਾਂ ਬਣਾਈਆਂ ਨੇ, ਜਿਵੇਂ ਵਰਲਡ ਬੈਂਕ ਆ, ਮੁਦਰਾ ਕੋਸ਼ ਫੰਡ ਆ, ਵਿਸ਼ਵ ਵਪਾਰ ਸੰਸਥਾ ਵਾ, ਇਹ ਦੁਨੀਆ ਦੀਆਂ ਬਹੁਤ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਦੁਨੀਆ ਵਾਸਤੇ ਨੀਤੀਆਂ ਬਣਾਉਂਦੀਆਂ ਨੇ ਔਰ ਉਹ ਨੀਤੀਆਂ ਕਾਰਪੋਰੇਟ ਘਰਾਣਿਆਂ ਦੇ ਅਨੁਸਾਰ ਬਣੀਆਂ ਹੋਈਆਂ ਨੇ ਔਰ ਉਸ ਨੀਤੀਆਂ ਦੇ ਅਨੁਸਾਰ ਹੀ ਉਹ ਸ਼ਖਸੀਅਤਾਂ ਲਿਆ ਕੇ ਸਾਡੇ ਤੇ ਬਹਾਲਦੇ ਨੇ। ਪਹਿਲੋਂ ਫੈਸਲੇ ਹੁੰਦੇ ਨੇ ਵੀ ਸਾਡੇ ਆ ਕੇ ਪ੍ਰੋਗਰਾਮ ਲਾਗੂ ਕਰਨੇ। ਤੋ ਛੋਟੀ ਗੱਲ ਨਹੀਂ ਹੈ। ਤੋ ਦੁਨੀਆ ਦੇ ਵੱਡੇ ਸਰਮਾਏਦਾਰ ਇੱਕ ਵਰਲਡ ਆਰਡਰ ਨਾਲ ਟੱਕਰ ਲੈਣੀ ਆਪਾਂ, ਤੋ ਇਸ ਕਰਕੇ ਇਹ ਸੋਚਣਾ ਪਊ ਵੀ ਹੁਣ ਕਿਵੇਂ ਇਹਨੂੰ ਇਹਨੂੰ ਜਿਹੜਾ ਵਾ ਸੌਖਾ ਸੁਖਾਲਾ ਜਾਂ ਉਹਦੇ ਹਾਣ ਦਾ ਕਰੀਏ। ਦੇਖੋ, ਜੇ ਕਹੀਏ ਮੋਦੀ ਸਰਕਾਰ, ਉਹਦੇ ਪਿੱਛੇ ਕਾਰਪੋਰੇਟ ਘਰਾਣੇ, ਅਮਰੀਕਾ ਦੀਆਂ ਐਡੀਆਂ ਐਡੀਆਂ ਕੰਪਨੀਆਂ ਵਾ ਜਿਨ੍ਹਾਂ ਦੇ ਬਜਟ ਸਾਡੇ ਦੇਸ਼ ਦੇ ਬਜਟ ਨਾਲੋਂ ਵੱਡੇ ਬਜਟ ਹੈਗੇ ਆ ਔਰ ਉਹ ਆਪਣੇ ਜਦੋਂ ਕਿਸੇ ਨੂੰ ਵੀ ਜਿਤਾਉਂਦੇ ਆ, ਅਰਬਾਂ ਰੁਪਈਆ ਝੋਕਦੇ ਹੈਗੇ ਆ। ਔਰ ਲਗਭਗ ਤੁਸੀਂ ਦੇਖ ਲਓ, ਉਹਨਾਂ ਕੋਲੇ ਜਿਹੜੇ ਵੱਡਾ ਹਥਿਆਰ ਇਸ ਵੇਲੇ ਇੱਕ ਮੇਨ ਸਟ੍ਰੀਮ ਮੀਡੀਆ ਵਾ ਔਰ ਮੀਡੀਆ ਦੀ ਪੂਰੀ ਵਰਤੋਂ ਆਪਣੇ ਕੰਮਾਂ ਕਾਰਾਂ ਲਈ ਕਰਦੇ ਹੈਗੇ ਆ। ਪੂਰਾ ਜਿਹੜੀ ਪਰਸੈਪਸ਼ਨ ਆ ਉਹ ਬਣਾਉਣੀ ਹੁੰਦੀ ਆ, ਪੂਰੇ ਭਾਰਤੀਆਂ ਦੇ ਇੱਕ ਸੌ ਪੈਂਤੀ ਚਾਲੀ ਕਰੋੜ ਭਾਰਤੀਆਂ ਦੀ ਪਰਸੈਪਸ਼ਨ ਬਣਾਉਣੀ ਹੁੰਦੀ ਆ, ਜਿਵੇਂ ਵੀ ਜਿਹਦੇ ਖਿਲਾਫ ਅਸੀਂ ਲੜ ਰਹੇ ਆ, ਸੱਤਾ ਦੇ ਖਿਲਾਫ ਦਿੱਲੀ ਦੀ, ਵੀ ਇਹ ਬਹੁਤ ਜ਼ਿਆਦਾ ਇੰਨਾ ਵਿਕਾਸ ਕੀਤਾ ਵਾ, ਗਾਂਹ ਆਹ ਵਿਕਾਸ ਕਰਨਗੇ। ਬੇਸ਼ੱਕ ਉਹਦੇ ਗਰਾਊਂਡ ਤੇ ਕੁਝ ਵੀ ਨਹੀਂ ਹੈਗਾ, ਉਹ ਵਿਨਾਸ਼ ਹੈਗਾ ਸਾਡੇ ਕਿਸਾਨਾਂ ਮਜ਼ਦੂਰਾਂ ਵਾਸਤੇ, ਪਰ ਪਰਸੈਪਸ਼ਨ ਬਣਾ ਰਹੇ ਆ। ਤਾਂ ਬਹੁਤ ਕੁਛ ਆ ਤਾਕਤਾਂ ਉਹਨਾਂ ਕੋਲ, ਸਤਾਰਾਂ ਉਹਨਾਂ ਦੀਆਂ ਏਜੰਸੀਆਂ ਵਾ ਜਿਹੜੀਆਂ ਹਰ ਪਲ ਹਰ ਮਿੰਟ ਤੇ ਖਬਰ ਕਰਦੀਆਂ ਉਹਨਾਂ ਨੂੰ। ਤੇ ਛੋਟੀ ਟੱਕਰ ਨਹੀਂ ਹੈਗੀ ਜਿਨ੍ਹਾਂ ਨਾਲ ਅਸੀਂ ਟੱਕਰ ਲੈਣ ਜਾ ਰਹੇ ਹਾਂ। ਔਰ ਦੂਸਰੇ ਬੰਨੇ ਇਸ ਕਿਸਮ ਦੀ ਜਨਤਾ ਦੀ ਹਾਲਤ ਕੀਤੀ ਹੋਈ ਆ ਵੀ ਰੋਜ਼ਮਰਰਾ ਦੀ ਰੋਟੀ ਕਮਾਉਣੀ ਔਖੀ ਆ, ਠੀਕ ਆ, ਕਰਜ਼ਈ ਆ ਅਸੀਂ, ਕਰਜ਼ੇ ਥੱਲੇ ਆ, ਬੈਂਕਾਂ ਦੇ ਥੱਲੇ, ਮਜ਼ਦੂਰ ਦੀ ਇਹਤੋਂ ਵੱਧ ਮਾੜੀ ਹਾਲਤ ਹੈਗੀ ਆ। ਤੋ ਜੇ ਜੇ ਅਸੀਂ ਕੰਮਕਾਰ ਨਹੀਂ ਕਰਦੇ ਹੈਗੇ ਤਾਂ ਸਾਡਾ ਜਿਹੜਾ ਵਾ ਉਹ ਜੀਣਾ ਦੁੱਭਰ ਹੋ ਜਾਂਦਾ ਵਾ। ਤਾਂ ਇੱਕ ਬੰਦੇ ਇਸ ਕਰਕੇ ਪ੍ਰਾਈਵੇਟ ਨੌਕਰੀਆਂ ਵਾ ਵੀ ਜੇ ਰੋਜ਼ ਕੰਮ ਤੇ ਨਹੀਂ ਜਾਂਦੇ, ਰੋਜ਼ ਜੇ ਨਹੀਂ ਤਾਂ ਫਿਰ ਕੰਪਨੀ ਵਾਲੇ ਕੱਢ ਦਿੰਦੇ ਆ। ਤੋ ਇਹ ਇੱਕ ਸਕੰਜੇ 'ਚ ਹੈਗੇ, ਇੱਕ ਸਾਈਕਲ 'ਚ ਫਸਾ ਕੇ ਰੱਖਿਆ ਸਾਨੂੰ। ਤੋ ਉਹਦੇ ਵਿੱਚੋਂ ਵੀ ਉਹਦੇ ਵਿੱਚੋਂ ਆਪਾਂ ਹੁਣ ਸੰਘਰਸ਼ ਕਰਨਾ। ਜਦੋਂ ਸੰਘਰਸ਼ ਕਰਾਂਗੇ, ਸੰਘਰਸ਼ ਦੀਆਂ ਅੱਡ ਲੋੜਾਂ ਨੇ, ਭਾਵੇਂ ਸਾਰੇ ਨਹੀਂ, ਵੀ ਉਹ ਕੰਮ ਦਾ ਤਿਆਗ ਮੰਗੂਗਾ ਸਾਡੇ ਕੋਲੇ। ਉਹ ਫਿਰ ਐਮਰਜੈਂਸੀ ਹਾਲਤਾਂ 'ਚ ਖੁਸ਼ੀ ਗਮੀ ਐਮਰਜੈਂਸੀ, ਬਾਕੀ ਨਹੀਂ ਤਾਂ ਉਹ ਛੱਡੂਗਾ। ਕੋਈ ਹੋਰ ਫੰਕਸ਼ਨ, ਮੇਲੇ ਮਾੜੀਆਂ ਨਾ, ਇਹ ਤਿਆਗ ਮੰਗਦਾ ਵਾ। ਔਰ ਫਿਰ ਇਹਦੇ ਨਾਲ ਹੁਣ ਸੋਚਣਾ ਪਊਗਾ ਵੀ ਕਿਵੇਂ ਇਹਨੂੰ ਮੇਨਟੇਨੈਂਸ ਕਰੀਏ, ਤੇ ਇੱਕ ਮਾਨਸਿਕਤਾ ਸਾਨੂੰ ਵੀ ਬਣਾਉਣੀ ਪੈਣੀ ਹੈ ਵੀ ਉਹ ਮਾਨਸਿਕਤਾ ਵੀ ਭਾਈ ਸੋਚਣ ਵਾਲੀ ਗੱਲ ਆ ਵੀ ਵਕਤੀ ਤੌਰ ਤੇ ਘਾਟੇ ਸਾਨੂੰ ਪੈ ਸਕਦੇ ਆ, ਕਿਸੇ ਨੂੰ ਪੰਜਾਹ ਹਜ਼ਾਰ ਦਾ ਲਾਸ ਹੋ ਸਕਦਾ, ਕਿਸੇ ਨੂੰ ਦਸ ਦਾ, ਕਿਸੇ ਨੂੰ ਵੀਹ ਦਾ, ਕਿਸੇ ਨੂੰ ਚਾਲੀ ਦਾ। ਚਲੋ ਉਹ ਦੇਖਣ ਵਾਲੀ ਗੱਲ ਆ। ਫਿਰ ਇੱਕ ਹੈਗੇ ਆ ਸਾਡੇ ਨਸਲਾਂ ਤੇ ਫਸਲਾਂ ਦੇ ਘਾਟੇ, ਵੀ ਕਹਿੰਦੇ ਆ ਵੀ ਲੰਮੇ ਜਿਹੜੇ ਆ ਉਹ ਗੁਸਤਾਖੀ ਕਰਦੇ ਹੁੰਦੇ ਆ ਤੇ ਸਦੀਆਂ ਭੁਗਤਦੀਆਂ ਹੁੰਦੀਆਂ। ਤੇ ਕੀ ਫਿਰ ਹੁਣ ਖੇਤੀ ਸੈਕਟਰ ਜਾਣ ਦੀਏ ਮੋਦੀ ਮੋਦੀ ਜੀ ਦੇ ਹਵਾਲੇ ਜਾਂ ਕਾਰਪੋਰੇਟ ਦੇ ਹਵਾਲੇ? ਤਾਂ ਸਵਾਲ ਇੱਥੇ ਆ, ਜੇ ਨਹੀਂ ਤਾਂ ਫਿਰ ਫਿਰ ਸਾਨੂੰ ਇੱਕ ਮਾਨਸਿਕਤਾ ਬਣਾਉਣੀ ਪਊਗੀ, ਇੱਕ ਚਰਚਾ 'ਚ ਪੈਣਾ ਪਊਗਾ ਵੀ ਭਾਵੇਂ ਲੂਣ ਨਾਲ ਰੋਟੀ ਖਾਈਏ, ਅਸੀਂ ਗੁਲਾਮੀ ਆਰਥਿਕਤਾ ਵਾਲੀ ਨਹੀਂ ਕਬੂਲ ਕਰਾਂਗੇ। ਠੀਕ ਹੈ ਜੀ। ਉਹ ਉਹਨੂੰ ਇਹਨਾਂ ਦਿਮਾਗ 'ਚ ਨਾਰੇ ਹੋਣ ਵੀ ਲੂਣ ਰੋਟੀ ਖਾਵਾਂਗੇ, ਕਾਰਪੋਰੇਟ ਤੇ ਮੋਦੀ ਨੂੰ ਭਜਾਵਾਂਗੇ। ਭਾਵੇਂ ਲੂਣ ਰੋਟੀ ਖਾਵਾਂਗੇ, ਕਾਰਪੋਰੇਟ ਤੇ ਮੋਦੀ ਨੂੰ ਭਜਾਵਾਂਗੇ। ਔਰ ਇਹ ਇਹ ਨਾਰਿਆਂ ਨਾਲ ਆਪਾਂ ਚੱਲਣਾ, ਠੀਕ ਹੈ ਜੀ। ਤੇ ਜੇ ਅਸੀਂ ਏਡੀਆਂ ਪਹਾੜ ਜਿੱਡੀਆਂ ਮੰਗਾਂ ਵਾ ਸਾਡੀਆਂ ਵੀ ਅਸੀਂ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਹੈਗਾ ਵਾ, ਤੋ ਪਾਰਲੀਮੈਂਟ 'ਚ ਜਦੋਂ ਤੁਸੀਂ ਪਾਸ ਕਰਾ ਲਿਆ, ਉਦਣ ਤੋਂ ਫਿਰ ਤੁਹਾਡੇ ਤੇ ਜਿਹੜੀ ਤਲਵਾਰ ਲਟਕਦੀ ਆ ਖੇਤੀ ਮੰਡੀ ਵੇਚਣ ਦੀ, ਉਹ ਖਤਮ ਹੋ ਜੂਗੀ। ਤੋ ਛੋਟੀ ਮੰਗ ਨਹੀਂ ਹੈਗੀ। ਇਸ ਕਰਕੇ ਉਹਨਾਂ ਨੇ ਪ੍ਰਬੰਧ ਕਰ ਲਿਆ ਵੀ ਖੇਤੀ ਮੰਡੀ ਨਾ ਰਹਿਣ ਦਿਓ, ਤਾਂ ਉਹ ਵਿਦੇਸ਼ਾਂ ਤੋਂ ਜਿਹੜੀਆਂ ਜਿੰਸਾਂ ਨੇ ਖੇਤੀ ਵਾਲੀਆਂ, ਫਲ, ਸਬਜ਼ੀਆਂ, ਡੇਅਰੀ, ਪੋਲਟਰੀ, ਹੋਰ ਚੀਜ਼ਾਂ, ਉਹਨਾਂ ਤੇ ਇੰਪੋਰਟ ਡਿਊਟੀ, ਜਿਹੜੀ ਬਾਹਰੋਂ ਆਈਆਂ ਚੀਜ਼ਾਂ ਤੇ ਇੱਕ ਆਯਾਤ ਕਰ ਲੱਗਦਾ ਹੁੰਦਾ, ਉਹ ਕਰ ਖਤਮ ਕਰ ਰਹੇ ਆ। ਉਹ ਚੀਜ਼ਾਂ ਜਦੋਂ ਸਾਡੀਆਂ ਚੀਜ਼ਾਂ ਨਾਲੋਂ ਸਸਤੀਆਂ ਵਿਕਣੀਆਂ ਵਾ ਤੇ ਫਿਰ ਸਾਡੀ ਮੰਡੀ ਖਤਮ ਹੋਣੀ ਆ। ਲੈਂਡ ਐਕੁਜੀਸ਼ਨ ਐਕਟ, ਉਹਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨਾਂ ਖੋਹਣ ਵਾਲੀ ਗੱਲ ਜ਼ੋਰ ਨਾਲ ਲਾਗੂ ਹੋਣੀ ਆ, ਜੋ ਅਸੀਂ ਸਮਝ ਰਹੇ ਹੈਗੇ ਆ। ਤੋ ਇਸ ਕਰਕੇ ਇਹ ਬੇਨਤੀ ਸੀ ਵੀ ਹੁਣ ਸਾਡੇ ਸਾਹਮਣੇ ਜਿੱਡਾ ਵੱਡਾ ਤੁਸੀਂ ਇਕੱਠ ਕਰਤਾ ਔਰ ਜਿਵੇਂ ਲਲਕਾਰਾ ਮਾਰਤਾ, ਔਰ ਜੇ ਭਾਈ ਆਪਾਂ ਥੋੜੀ ਜਿਹੀ ਵੀ ਦਮਕ ਦਿੰਨੇ ਆ ਤਾਂ ਇਹ ਸਦੀਆਂ ਨੂੰ ਭੁਗਤਣਾ ਪਊਗਾ। ਹੁਣ ਅੱਜ ਦੇ ਦਿਨ ਤੋਂ ਲੈ ਕੇ ਤੇਰਾਂ ਵਾ, ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਾ ਵਾ। ਲਗਭਗ ਅੱਜ ਦਾ ਦਿਨ ਵੀ ਤੁਸੀਂ ਪਾ ਲਓ ਤੇ ਇਸ ਜਨਵਰੀ ਦੇ ਵਿੱਚ ਤੁਹਾਨੂੰ ਅਠਾਈ ਕੁ ਦਿਨ ਮਿਲਨੇ ਆ, ਦਸ ਦਿਨ ਹੋਰ ਅਠੱਤੀ, ਤਿੰਨ ਦਿਨ ਹੋਰ, ਇਕਤਾਲੀ ਦਿਨ ਦਾ ਸਮਾਂ ਵਾ। ਔਰ ਇਕਤਾਲੀ ਦਿਨ ਐ ਲੰਘਣੇ ਜਿਵੇਂ ਇਕਤਾਲੀ ਘੰਟੇ ਹੁੰਦੇ ਆ। ਤੋ ਸਾਨੂੰ ਇੱਕ ਲੱਤ ਤੇ ਖਲੋ ਕੇ ਹੁਣ ਫਿਰ ਦੁਬਾਰਾ ਮਿਹਨਤ ਵਾਲੇ ਪਾਸੇ ਜੁਟਣਾ ਪਊਗਾ ਔਰ ਕੁਝ ਕਾਰਜ ਆਪਣੇ ਹੱਥ ਲੈਣੇ ਪੈਣਗੇ। ਔਰ ਜੇ ਅਸੀਂ ਉਹ ਨਿਸ਼ਾਨੇ ਆਪਣੇ ਹੱਥਾਂ 'ਚ ਲੈ ਲੈਨੇ ਆ, ਜਿਵੇਂ ਹਰ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਸੌ ਟਰੈਕਟਰ ਆ, ਕਿਸੇ ਪਿੰਡ ਵਿੱਚ ਪੰਜਾਹ ਟਰੈਕਟਰ ਆ, ਕਿਸੇ 'ਚ ਚਾਲੀ ਆ, ਜਿੱਦਾਂ ਕੁ ਆਬਾਦੀ ਹੈਗੀ ਆ, ਤੋ ਉੱਥੇ ਸਾਨੂੰ ਹਰ ਘਰ ਦੇ ਵਿੱਚ ਵੀਹਾਂ ਤੀਹਾਂ ਬੰਦਿਆਂ ਦੀ ਟੀਮ ਬਣਾ ਕੇ ਜਾ ਕੇ ਉਹ ਟਰੈਕਟਰ ਸ਼ਨਾਖਤ ਕਰਨੇ ਪੈਣਗੇ ਵੀ ਦਿੱਲੀ ਮੋਰਚੇ ਵਾਸਤੇ ਉਹਨਾਂ ਦੀ ਤਿਆਰੀ ਹੋਵੇ। ਫਿਰ ਨੰਬਰਿੰਗ ਹੁੰਦੀ, ਕਈ ਵਾਰੀ ਬਹਿ ਕੇ ਨੰਬਰ ਲੱਗ ਜਾਂਦੇ ਆ। ਨਹੀਂ ਤਾਂ ਸਭ ਤੋਂ ਚੰਗੀ ਗੱਲ ਆ ਗੁਰੂ ਘਰ ਸਾਰੇ ਟਰੈਕਟਰ ਦੇ ਮਾਲਕਾਂ ਨੂੰ ਇਕੱਠੇ ਕਰ ਲਓ, ਪਰਚੀਆਂ ਪਾ ਲਓ, ਜਿਹਦੀ ਨੰਬਰ ਨਿਕਲ ਆਵੇ ਫਿਰ ਉਹ ਦਿੱਲੀ ਨੂੰ ਕੂਚ ਕਰੇ। ਇਹ ਇਹ ਕੰਮ ਆਪਣੇ ਹੱਥ 'ਚ ਲੈਣ ਦੀ ਲੋੜ ਹੈ। ਦੂਸਰਾ, ਇਹਦੇ ਨਾਲ ਦਿੱਲੀ ਵਾਲੇ ਅੰਦੋਲਨ ਨੂੰ ਧਿਆਨ 'ਚ ਰੱਖ ਕੇ ਫੰਡਾਂ ਇਕੱਠਾ ਕਰਨ ਦੀ ਲੋੜ ਹੈ। ਹੁਣ ਦਿੱਲੀ ਟਰਾਲੀ ਪੱਚੀ ਹਜ਼ਾਰ ਤੋਂ ਘੱਟ ਨਹੀਂ ਜਾਊਗੀ, ਤੋਂ ਘੱਟੋ ਘੱਟ ਲੱਖਾਂ 'ਚ ਫੰਡ ਚਾਹੀਦੇ ਆ। ਤੋਂ ਫੰਡ ਵਾਲੀ ਗੱਲ ਹੱਥ 'ਚ ਲੈ ਕੇ, ਔਰ ਜੇ ਫੰਡ ਵਾਲੀ ਗੱਲ ਦੇ ਵਿੱਚ ਮਾਤਾਵਾਂ ਭੈਣਾਂ ਨੂੰ ਸ਼ਾਮਲ ਕਰ ਲਓ, ਜੇ ਅਸੀਂ ਮਾਤਾਵਾਂ ਭੈਣਾਂ ਬੀਬੀਆਂ ਨੂੰ ਨਾਲ ਲੈ ਆਈਏ ਵੀ ਮਾਵਾਂ ਭੈਣਾਂ ਸਾਡਾ ਸਹਿਯੋਗ ਕਰਨ, ਸਾਥ ਦੇਣ, ਉਹ ਟੀਮਾਂ ਬਣਾ ਕੇ ਪਿੰਡ ਵਿੱਚ ਫੰਡ ਦੀ ਮੁਹਿੰਮ 'ਚ ਜੁਟਣ ਤਾਂ ਬਹੁਤ ਵੱਡੀ ਗੱਲ ਹੋਊ। ਤਾਂ ਫੰਡ ਵਾਲੀ ਗੱਲ ਨੂੰ ਵੀ ਹੱਥ 'ਚ ਲੈਣਾ ਪਊਗਾ ਵੀ ਲੱਖਾਂ 'ਚ ਫੰਡ ਸਾਡੇ ਪਿੰਡਾਂ 'ਚ ਹੋਣਗੇ ਤਾਂ ਦਿੱਲੀ ਨਾਲ ਟੱਕਰ ਲਈ ਜਾ ਸਕਦੀ ਆ। ਤੋ ਇਹ ਇਹ ਬਹੁਤ ਜ਼ਰੂਰੀ ਹੈਗਾ। ਔਰ ਇਹਦੇ ਨਾਲ ਦੀ ਨਾਲ ਨੌਜਵਾਨਾਂ ਨੂੰ ਲਾਮਬੰਦ ਕਰਨਾ ਬਹੁਤ ਜ਼ਰੂਰੀ ਹੈ। ਨੌਜਵਾਨਾਂ ਦੀਆਂ ਸਪੈਸ਼ਲ ਮੀਟਿੰਗਾਂ ਕੱਢੀਏ ਪਿੰਡਾਂ 'ਚ। ਯੂਥ ਪਹਿਲੋਂ ਵੀ ਸਾਡੇ ਨਾਲ ਆ, ਉਹ ਯੂਥ ਨੂੰ ਸਾਰੀ ਨੀਤੀ ਪਾਲਿਸੀ ਸਮਝਾਈਏ, ਉਹਦੇ ਨਾਲ ਗੱਲ ਕਰੀਏ। ਔਰ ਯੂਥ ਤੋਂ ਬਗੈਰ ਤਿੱਖੀਆਂ ਲੜਾਈਆਂ, ਵੱਡੀਆਂ ਲੜਾਈਆਂ ਜਿੱਤੀਆਂ ਨਹੀਂ ਜਾ ਸਕਦਾ। ਔਰ ਯੂਥ ਪੰਜਾਬ ਦਾ ਸੰਘਰਸ਼ਾਂ ਲਈ ਪੂਰੀ ਤਰ੍ਹਾਂ ਤਿਆਰ ਆ, ਉਹਨੂੰ ਸੂਝ-ਬੂਝ ਇੱਕ ਮਿਸ਼ਨ ਦੇਣ ਦੀ ਲੋੜ ਹੈਗੀ ਆ। ਸਭ ਤੋਂ ਵੱਧ ਤੁਹਾਡੀ ਸਹਾਇਤਾ ਯੂਥ ਕਰੂਗਾ। ਇਹ ਤੋਂ ਗਾਹਾਂ ਮਜ਼ਦੂਰਾਂ ਦੇ ਵਿਹੜਿਆਂ 'ਚ ਜਾ ਕੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਮੋਦੀ ਸਰਕਾਰ ਨੇ ਲੇਬਰ ਐਕਟ ਖਤਮ ਕਰ ਦਿੱਤਾ ਵਾ, ਉਹਨਾਂ ਸੰਬੰਧੀ ਮਜ਼ਦੂਰਾਂ ਦੇ ਕਰਜ਼ੇ ਸੰਬੰਧੀ ਅਸੀਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣ ਦੀ ਗੱਲ ਕਰ ਰਹੇ ਹਾਂ। ਮਜ਼ਦੂਰਾਂ ਨਾਲ ਜੁੜੀ ਹੋਈ ਗੱਲ ਬਿਜਲੀ ਵਾਲੀ ਵੀ ਹੈਗੀ, ਬਿਜਲੀ ਸ਼ਹਿਰੀਆਂ ਨਾਲ, ਸਾਰੇ ਆਮ ਲੋਕਾਂ ਨਾਲ ਵੀ। ਬਿਜਲੀ ਸੰਸ਼ੋਧਨ ਬਿੱਲ ਜਿਹੜਾ ਜ਼ਬਰਦਸਤੀ ਲਿਆ ਕੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਜ਼ਬਰਦਸਤੀ, ਉਹ ਚਿੱਪ ਵਾਲੇ ਮੀਟਰਾਂ ਤੋਂ ਜੇ ਬਚਣਾ ਹੈਗਾ ਤੇ ਹੁਣ ਲਾਮਬੰਦੀ ਦੀ ਲੋੜ ਹੈਗੀ ਆ। ਤਾਂ ਉਹਨਾਂ ਨੂੰ ਇਸ ਪੱਖ ਤੋਂ ਅਵੇਅਰ ਕਰਨ ਦੀ ਲੋੜ ਹੈਗੀ ਆ। ਤਾਂ ਜੇ ਅਸੀਂ ਇਹਨਾਂ ਗੱਲਾਂ ਦਾ ਖਿਆਲ ਕਰਾਂਗੇ ਤਾਂ ਹੀ ਅਸੀਂ ਸਫਲ ਹੋ ਸਕਦੇ ਹਾਂ। ਤੋ ਮੈਂ ਇਹੀ ਅੰਤ 'ਚ ਫੇਰ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ ਵੀ ਭਰਾਓ, ਆਹ ਨਿਸ਼ਾਨੇ ਸਾਡੇ ਸਾਹਮਣੇ ਰੱਖ ਕੇ ਅੱਗੇ ਵਧਣਾ ਵਾ ਵੀ ਹਰ ਪਿੰਡ ਦੇ ਵਿੱਚੋਂ ਦਸ ਦਸ ਟਰੈਕਟਰ ਟਰਾਲੀਆਂ ਉਵੇਂ ਚਾਹੀਦਾ ਤਾਂ ਹੈ। ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਦੇ ਇਸ ਆਂਕੜੇ ਨੂੰ ਲਿਆ ਵਾ ਵੀ ਉਹਨਾਂ ਨੇ ਸੁਲਤਾਨਪੁਰ ਦੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਉੱਥੇ ਜਿੱਥੇ ਜਦੋਂ ਦੁਕਾਨਦਾਰੀ ਕੀਤੀ ਆ, ਕੰਮਕਾਰ ਤੇ ਗਰੀਬਾਂ ਨੂੰ ਖੁੱਲੇ ਗੱਫੇ ਵੰਡੇ ਸੀ ਵੀ ਮਾਲਕਾ ਸਭ ਕੁਝ ਤੇਰਾ ਵਾ। ਉਦੋਂ ਬਾਅਦ ਤੇਰਾਂ ਨੰਬਰ ਪ੍ਰਚਲਿਤ ਹੋਇਆ ਤਾਂ ਅਸੀਂ ਤੇਰਾਂ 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 ਫਰਵਰੀ ਤੇਰਾਂ ਫਰਵਰੀ ਦਾ ਜਿਹੜਾ ਨਾਅਰਾ ਦਿੱਤਾ, ਤਾਂ ਟਰੈਕਟਰ ਟਰਾਲੀਆਂ ਵੀ ਤੇਰਾਂ ਤੇਰਾਂ ਹੋਣੇ ਚਾਹੀਦੇ ਆ। ਔਰ ਇਹ ਤੋਂ ਗਾਹਾਂ ਤੇਰਾਂ ਮਹੀਨਿਆਂ ਦਾ ਭਾਈ ਰਾਸ਼ਨ ਵੀ ਇਕੱਠਾ ਹੋਣਾ ਚਾਹੀਦਾ। ਪਿਛਲੀ ਵਾਰ ਵੀ ਤੇਰਾਂ ਮਹੀਨੇ ਇਹ ਚੱਲਿਆ ਸੀ ਅੰਦੋਲਨ। ਤੋਂ ਇਸ ਕਰਕੇ ਸਾਡੀ ਬੇਨਤੀ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲਾਮਬੰਦੀ ਕੀਤੀ ਜਾਵੇ ਔਰ ਫਿਰ ਦੁਬਾਰਾ ਮੁਹਿੰਮ ਬਣਾ ਕੇ ਪਿੰਡਾਂ 'ਚ, ਔਰ ਇਹ ਤੋਂ ਗਾਹਾਂ ਜਿੰਨੇ ਵੀ ਪਿੰਡਾਂ ਦੀਆਂ ਪੰਚਾਇਤਾਂ ਨੇ, ਸਾਰੀਆਂ ਸਰਪੰਚਾਂ ਨੂੰ, ਸਾਰਿਆਂ ਧੜਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਉਹਨਾਂ ਨਾਲ ਗੱਲ ਸਾਂਝੀ ਕਰਨ ਦੀ ਲੋੜ ਹੈਗੀ ਹੈ। ਜਿਹੜਾ ਸਭ ਤੋਂ ਵੱਡਾ ਹੈਗਾ ਵੀ ਧੜੇਬੰਦੀਆਂ ਜਿਵੇਂ ਪਿੰਡਾਂ ਚੱਲਦੀਆਂ, ਮੈਨੂੰ ਲੱਗਦਾ ਵੀ ਜਿਹੜਾ ਮੇਰਾ ਲਾਈਵ ਸ਼ੁਰੂ ਸ਼ੁਰੂ ਕਰਾ ਕੇ ਗਏ ਆ ਉਹ ਕਿਤੇ ਗਾਂਹ ਪਿਛਾਂਹ ਹੋ ਗਿਆ। ਤੋ ਹੁਣ ਅਸੀਂ ਤੁਹਾਡੇ ਕੋਲ ਵਿਦਾਇਗੀ ਚਾਹਾਂਗੇ। ਇਸੇ ਤਰ੍ਹਾਂ ਤੁਸੀਂ ਕੱਲ ਵੀ ਜਿਵੇਂ ਸਹਿਯੋਗ ਦਿੱਤਾ, ਅੰਤ 'ਚ ਫਿਰ ਪੂਰੇ ਪੰਜਾਬ ਦਾ ਵਰਕਰਾਂ ਦਾ ਧੰਨਵਾਦ ਕਰਦੇ ਹਾਂ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਲੋਕਾਂ ਤੱਕ ਇਹ ਵਿਚਾਰ ਚਰਚਾ ਸਾਡੀ ਪਹੁੰਚੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਵਾਰ ਫਿਰ ਤੋਂ ਦਿੱਲੀ ਦੇ ਵਿੱਚ ਪੰਜਾਬ ਦੇ ਕਿਸਾਨ ਪਹੁੰਚਣਗੇ, ਵੱਡਾ ਅੰਦੋਲਨ ਸ਼ੁਰੂ ਕੀਤਾ ਜਾਵੇਗਾ ਤੇ ਇਸ ਦੇ ਲਈ ਰਣਨੀਤੀ ਜਿਹੜੀ ਉਹ ਵੀ ਤਿਆਰ ਕੀਤੀ ਗਈ ਹੈ ਤੇ ਆਗੂ ਦੇ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਰਣਨੀਤੀ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਤਿਆਰ ਕੀਤੀ ਗਈ ਹੈ ਤੇ ਕੇਂਦਰ ਨੂੰ ਘੇਰਿਆ ਜਾਵੇਗਾ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।